ਬੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਦੇ ਉੱਤੇ ਪਹਿਲੀ ਵਾਰ ਜਥੇਦਾਰ ਸਾਹਿਬ ਦਾ ਬਿਆਨ ਆਇਆ ਹੈ ਸਿੰਘ ਸਾਹਿਬ ਗਿਆਨੀ ਰਖਵੀਰ ਸਿੰਘ ਦੇ ਵੱਲੋਂ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਵੱਡਾ ਬਿਆਨ ਆ ਜਿਹੜਾ ਉਹ ਦਿੱਤਾ ਗਿਆ ਹੈ ਤਾਂ ਉਹਨਾਂ ਨੇ ਇਸ ਅਸਤੀਫੇ ਨੂੰ ਦੁਖਦਾਈ ਦੱਸਿਆ ਹੈ ਅਤੇ ਹਰਜਿੰਦਰ ਸਿੰਘ ਧਾਮੀ ਨੂੰ ਅਪੀਲ ਕੀਤੀ ਹੈ ਕਿ ਉਹ ਆਪਣਾ ਅਸਤੀਫਾ ਵਾਪਸ ਲੈ ਲੈਣ ਅਤੇ ਸ਼ੋਭਣੀ ਕਮੇਟੀ ਦੇ ਪ੍ਰਧਾਨ ਵਜੋਂ ਸੇਵਾਵਾਂ ਨਿਭਾਉਂਦੇ ਰਹਿਣ ਨਾਲ ਹੀ ਜਥੇਦਾਰ ਗਿਆਨੀ ਰਗਵੀਰ ਸਿੰਘ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਆ ਜਿਹੜਾ ਉਹ ਕੀਤਾ ਗਿਆ ਹੈ ਕਿ 2 ਦਸੰਬਰ ਨੂੰ ਜਿਹੜੀ ਡਿਊਟੀ ਹਰਜਿੰਦਰ ਸਿੰਘ ਧਾਮੀ ਦੀ ਲਗਾਈ ਗਈ ਸੀ 7ਵੇਂ ਮਹੀ ਕਮੇਟੀ ਦੇ ਵਿੱਚ ਉਹ ਡਿਊਟੀ ਉਹ ਆਪਣੀ ਤਨਦੇਹੀ ਦੇ ਨਾਲ ਨਿਭਾਉਣ ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਤੋਂ ਬਾਅਦ ਵਾਪਰੀਆਂ ਘਟਨਾਵਾਂ ਦੇ ਉੱਤੇ ਬੋਲੇ ਨੇ ਜਥੇਦਾਰ ਗਿਆਨੀ ਰਗਵੀਰ ਸਿੰਘ ਤਾਂ ਲਗਾਤਾਰ ਉਹਨਾਂ ਦੇ ਵੱਲੋਂ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਵੀ ਬਿਆਨ ਦੇ ਜਿਹੜੇ ਉਹ ਦਿੱਤੇ ਗਏ ਸੀ ਤਾਂ ਮੁਰ ਤੋਂ ਸ਼ੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਦੇ ਉੱਤੇ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਨਾਲ ਹੀ ਅਹੁਦਿਆਂ ਤੋਂ ਵਕਫ ਵਕਫ ਸ਼ਖਸੀਤਾਂ ਨੂੰ ਹਟਾਉਣ ਦੇ ਬਾਰੇ ਵੀ ਉਹਨਾਂ ਨੇ ਬਿਆਨ ਦਿੱਤਾ ਹੈ ਅਤੇ ਗਿਆਨੀ ਰਗਵੀ ਸਿੰਘ ਦੇ ਵੱਲੋਂ ਖੁਦ ਦੇ ਅਸਤੀਫੇ ਬਾਰੇ ਵੀ ਚਰਚਾ ਹੈ ਜਿਹੜੀ ਉਹ ਕੀਤੀ ਗਈ ਹੈ ਜਦੋਂ ਪੱਤਰਕਾਰ ਉਹਨਾਂ ਨੂੰ ਪੁੱਛਦੇ ਨੇ ਕਿ ਤੁਹਾਡੇ ਅਸਤੀਫੇ ਬਾਰੇ ਵੀ ਚਰਚਾਵਾਂ ਚੱਲੀਆਂ ਸੀ ਤਾਂ ਗਿਆਨੀ ਰਗਵੀਰ ਸਿੰਘ ਦੇ ਵੱਲੋਂ ਇੱਕ ਵੱਡਾ ਬਿਆਨ ਆ ਜਿਹੜਾ ਉਹ ਦਿੱਤਾ ਜਾਂਦਾ ਹੈ ਤਾਂ ਕੀ ਕੁਝ ਕਹਿਣਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਦਾ ਆਉ ਦੇਖਦੇ ਹਾਂ ਕਿਸੇ ਨੂੰ ਵੀ ਚਾਹੇ ਉਹ ਜਥੇਦਾਰ ਸਾਹਿਬਾਨ ਨੇ ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨ ਨੇ ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ ਉਹਨੂੰ ਲਾਉਣ ਦੀ ਤੇ ਲਾਉਣ ਦੀ ਜਿਹੜੀ ਅਡਾ ਅਧਿਕਾਰ ਖੇਤਰ ਹੈ ਕਿ 1925 ਦੇ ਅਕਤੇ ਮੁਤਾਬਕ ਸ਼ਰੌਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਵੰਤਰਕ ਕਮੇਟੀ ਹੈ ਕੋਣ ਹੁੰਦਾ ਸਿਖਰ ਜਿਹਨੀਆਂ ਜਿਸਿੰਗ ਤੋਂ ਟਿਕਾ ਵੀ ਦਿੱਤੀ ਜਾ ਰਹੀ ਹੈ ਕਿਹਨਾਂ ਦੇ ਦੇਖੋ ਇਹ ਸਾਰਾ ਜਿਹੜਾ ਪਹਿਲੂ ਹੈ ਨਾ ਇਹ ਬੜਾ ਦੁਖਦਾਈ ਪਹਿਲੂ ਹੈ ਐਸਾ ਨਹੀਂ ਸੀ ਹੋਣਾ ਚਾਹੀਦਾ ਜੋ ਹੋਇਆ ਤੇ ਬਹੁਤ ਸਹਿਜ ਸੰਜਮ ਸਾਨੂੰ ਸਾਰਿਆਂ ਨੂੰ ਇਸ ਮਾਮਲੇਤ ਰੱਖਣਾ ਚਾਹੀਦਾ ਐਜਪੀਸੀ ਪੁਲਤਾਨ ਨੇ ਇਸ ਨੂੰ ਕਿਵੇਂ ਦੇਖਦੇ ਦੇਖੋ ਐਜਪੀਸੀ ਪ੍ਰਧਾਨ ਬਹੁਤ ਬਧੀਆ ਗੁਰਸੇਖ ਨੇਕ ਚੰਗੀ ਦੇਖਵਾਲੇ ਬੇਦਾਗ ਔਰ ਗੁਰਸੇਖ ਸ਼ਖਸ਼ੀਤ ਨੇ ਧਾਮੇ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁੱਖदाई ਹੈ ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ ਫੇਸਬੁੱਕ ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਜਾਨੀ ਹਰਦੀਪ ਸਿੰਘ ਦੇ ਹੱਕ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਪੋਸਟ ਜ਼ਿੰਮੇਵਾਰੀ ਨੂੰ ਖੋਲਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪ੍ਰਧਾਨਗੀ ਹੈ ਉਹ ਤੋਂ ਅਸਤੀਫਾ ਦੇਣਾ ਪਰ ਮੈਂ ਕਹਿੰਦਾ ਕਿ ਜੇਕਰ ਉਹ ਨਾਟਕਤਾ ਹੈ ਤੇ ਇਹ ਵੀ ਨਾਟਕਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ ਸਾਹਿਬ ਨੂੰ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਗਿਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ ਪ੍ਰਧਾਨ ਜਿਹੜੀ ਸੇਵਾ ਜ਼ਿੰਮੇਵਾਰੀ ਹੈ ਉਹਨੂੰ ਸੰਭਾਲਣਾ ਔਰ ਜੋ ਡਿਊਟੀ ਉਹਨਾਂ ਦੀ ਸ਼੍ਰੀ ਅਕਾਲ ਤੱਕ ਸਾਥੋਂ 2 ਦਸੰਬਰ ਨੂੰ ਲਈ ਗਈ ਹੈ ਸੱਤ ਮੈਂਬਰ ਦੀ ਕਮੇਟੀ ਬਣਾ ਕੇ ਉਹ ਵੀ ਆਪਣਾ ਨਿਰਧਾਰਿਤ ਸਮਝਿਆ ਹੋਇਆ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰ ਸਿਆਸੀ ਹਾਸੇ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਰੇਤਮ ਸਿੰਘ ਨੇ ਅਸਤੀਫਾ ਦਿੱਤਾ ਹੈ ਇਹ ਕਿਸੇ ਦਬਾਅ ਹੇ ਹੋ ਸਕਦਾ ਹੈ ਕਿਉਂਕਿ ਤਿੰਨ ਚਾਰ ਮਹੀਨੇ ਤੋਂ ਕਾਫੀ ਹਰ ਤਰਫ ਤੋਂ ਇਹ ਪਰੇਸ਼ਾਨ ਚੱਲ ਰਿਹਾ ਸੀਗਾ ਤੇ ਹੋ ਸਕਦਾ ਹੈ ਕੋਈ ਦਬਾਅ ਹੋਵੇ ਸਿੰਘ ਸਾਹਿਬ ਦੀ ਸੱਤ ਮੈਂਬਰੀ ਕਮੇਟੀ ਨੇ ਭੱਤੀ ਦਾ ਐਲਾਨ ਕੀਤਾ ਹੈ ਪਰ ਉਹਨੂੰ ਚਿੱcke ਕੰਦ ਕੇ ਅਕਾਲੀ ਲਾਹ ਸਾਰੇ ਕਹਿ ਰਹੇ ਕਿ ਅਸੀਂ ਆਪਣਾ ਕੰਮ ਕਰੂ ਤੇ ਆਪਣਾ ਮੈਂ ਉਹ ਹੀ ਗੱਲ ਪਹਿਲਾਂ ਕੀਤੀ ਹੈ ਕਿ ਆਪਣਾ ਸਰਦਾਰ ਸਦਨ ਦੀ ਕਾਮਿਸਾਲ ਸ਼੍ਰੋਮਣਗੁਰ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਉਹ ਅਕਾਲ ਤਖਤ ਸਾਹਿਬ ਕੋ ਜਿਹੜੀ ਸੇਵਾ تسهیل ਤੋਂ ਪੰਜ ਸਿੰਘ ਸਰਬਾਨ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੇ ਝੋਲੀ ਵਿੱਚ ਪਾਈ ਗਈ ਹੈ ਉਹ ਸਤ ਮੈਂ ਵੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ ਉਹ ਆਪਣਾ ਧਾਰਮਿਕ ਫਰਜ਼ ਸਮਝਦਿਆਂ ਹੋਏ ਆ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ اور اپنی ٹیم نو ਨਾਲ ਲੈ کے اگلا کام جڑا اون شروع کر۔ ਟੜੇ ਸੀਪੇ ਦੀ ਉਦਾਹੀ ਚਲ ਚਾ ਜਲਦੀ ਦੀ ਇਹਦੇ ਬਾਰੇ ਕੀ ਜਿਹੜਾ ਗੁਰੂ ਦਾ ਹੁਕਮ ਹੋਏਗਾ। ਠੀਕ। ਜੇਕਰ ਕੋਈ ਅਸਾ ਸਮਾ ਬਣਦਾ ਤੇ ਜੋ ਗੁਰੂ ਸਾਹਿਬ ਦਾ ਹੁਕਮ ਹੋਏਗਾ ਕੋਈ ਹੋਏ। ਕੋਮ ਬੜੀ ਟੁਬੀ ਜਾਤੇਗੀ ਇਹ ਕਿ ਭਾਈ ਨਿੰਨ ਸਿੰਘ ਸਾਹਿਬਾਂ ਦੇ ਉੱਤੇ ਕੋਈ ਨਾ ਕੋਈ ਗੱਲਾਂ ਕਰਤੇ ਜਾਂਦੇ ਆ। ਤੁਹਾਨੂੰ ਨਹੀਂ ਲੱਗਦਾ ਕਿ ਅਕਾਲ ਪੁਰਖ ਸਾਹਿਬ ਨੂੰ ਆਜ਼ਾਦ ਰਸੀ ਬਣਾ ਲੈਣਾ? ਅਕਸਰ ਮੈਂ ਮੈਂ ਦੇਖੋ ਬੈਸ ਕੱਲ ਤੇ ਵਾਰ-ਵਾਰ ਪਹਿਲਾਂ ਵੀ ਕਿਹਾ ਹੁੰਦਾ ਇਹ ਨਾ। ਕਿ ਫਰ ਦੇ ਵੀ ਚਾਹੇ ਛੋਟੀ ਹੈ ਚਾਹੇ ਵੱਡੀ ਹੈ ਸਾਨੂੰ ਸਾਰਿਆਂ ਨੂੰ ਪਦਵੀਆਂ ਦਾ ਜਿਹੜਾ ਸਨਮਾਨ ਹੈ ਉਹਨੂੰ ਬਹਾਲ ਰੱਖਣਾ ਚਾਹੀਦਾ ਸਿੰਘ ਸਾਹਿਬ ਕਹਿੰਦੇ ਯਾਰ ਇਹ ਬਹਾਲ ਕੰਮ ਕਹਿ ਰਿਹਾ ਕਿ ਅਕਾਲ ਤਖਤ ਮਹਾਨ ਹੈ ਪਰ ਹੁਣ ਸ਼੍ਰੋਮਣੀ ਕਮੇਟੀ ਕਹਿੰਦੀ ਅਸੀਂ ਮਹਾਨ ਹਾਂ ਕਿ ਤੇ ਜੋ ਵੀ ਉਹ ਕਹੇ ਵੀ ਅਸੀਂ ਹੀ ਤਖਤਾਂ ਦੇ ਜਿਹੜੇ ਸਿੰਘ ਸਾਹਿਬਾਂ ਨੂੰ ਲਗਾ ਸਕਦੇ ਹਟਾ ਸਕਦੇ ਹਾਂ ਜੋ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਾਡੀ ਚੁਣੀ ਹੋਈ ਸੰਸਥਾ ਹੈ ਸੰਕਤ ਦੇ ਚੁਣੇ ਹੋਏ ਜਿਹੜੇ ਨੁਮਾਇंदे ਨੇ ਕੋਵਾਕੇ ਸ਼ੌਮਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆਪੋ ਆਪਣੇ ਹਲਕਿਆਂ ਦੀ ਨੁਮਾਇੰਤੀ ਕਰਦੇ ਨੇ ਹਰ ਇੱਕ ਦਾ ਆਪੋ ਆਪਣਾ ਅਧਿਕਾਰ ਖੇਤਰ ਹੈ ਪਰ ਕੱਲ ਸ਼ੌਮਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਤਰ ਕਮੇਟੀ ਵੱਲੋਂ ਜੋ ਸਾਡੀ ਸਰਹੈਸ਼ਤਿਆ ਕਿ ਉਹਨਾਂ ਨੇ ਕਿਹਾ ਕਿ ਔਰ ਉਹਨਾਂ ਨੇ ਆਪਣੀ ਪੱਤਰਕਾਰ ਜਿਹੜਾ ਉਹ ਸਿਗਮੈਂਟ ਨਹੀਂ ਸੀ ਕਿ ਪ੍ਰੈਸ ਕਾਨਫਰੰਸ ਉਹਦੇ ਵਿੱਚ ਵੀ ਇਹ ਗੱਲ ਕਹੀ ਹੈ ਕਿ ਸਿੰਘ ਸਹਿਬਾਨ ਨੂੰ ਜਿਹੜੀ ਪੋਸਟ ਜਿਹੜੀ ਹੈ ਉਹ ਨਹੀਂ ਸੀ ਪਾਉਣੀ ਚਾਹੀਦੀ ਮੈਂ ਕੇਵਲ ਆਪਣੇ ਯਾਨੀ ਹਰ ਕਿਸੇ ਸਿੰਘ ਹੋਰਾਂ ਦੇ ਹੱਕ ਵਿੱਚ ਆਪਣੇ ਜੋ ਦਿਲ ਦੇ ਵਾਲਵਲੇ ਸੀ ਉਹ ਆਪਣੇ ਪੋਸਟ ਰਾਈਂ ਸਾਂਝੇ ਕੀਤੇ ਨੇ ਮੈਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਨਹੀਂ ਕੀਤਾ ਉਹ ਮੈਂ ਆਪਣੀ ਜਿਹੜਾ ਮੇਰਾ ਪਰਸਨਲ ਫੇਸਬੁੱਕ ਅਕਾਊਂਟ ਹੈ ਉਹ ਤੇ ਪੋਸਟ ਬਾਅ ਕੇ ਜਿਹੜਾ ਮੇਰਾ ਜੋ ਮਨ ਦਾ ਜਿਹੜਾ ਮੇਰੀ ਤਸ਼ਾ ਸੀ ਮੈਂ ਉਹ ਵਰਨਨ ਕੀਤੀ ਸਿੰਘ ਸਾਹਿਬ ਜੀ ਸਾਲ ਦਾ ਕੱਲ ਇੱਕ ਜੈਕਟਿਵ ਨੇ ਜਿੱਥੇ ਦਾਦਾ ਤੇ ਉੱਗ ਚੁੱਕੀ ਉਹਨੂੰ ਕਿੱਸਾ ਦੇ ਦੋ ਕਿ ਆ ਦੇਖੀ ਸਾਡੇ ਮਲਾਜਮ ਹੈ ਅਸੀਂ ਇਹ ਕਰਾਂਗੇ ਅਸੀਂ ਹਟਾ ਸਕਦੇ ਸੀ ਲਗਾ ਦੇਖੋ ਮੈਂ ਬੇਨਤੀ ਕਰਾਂ ਕਿ ਤਕਰੀਬਨ ਦੁਨੀਆ ਭਰ ਵਿੱਚ ਵਸਦੇ ਸਿੱਖ ਜਿਹੜੇ ਨੇ ਉਹ ਅਸ਼ਰੀ ਅਕਾਲ ਤਖਸਾਲ ਵੱਲ ਦੇਖਦੇ ਨੇ ਅਕਾਲ ਤਖਸਾਲ ਤੋਂ ਹੋਏ ਫੈਸਲਿਆਂ ਵੱਲ ਦੇਖਦੇ ਨੇ ਔਰ ਕੱਲ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਦੇ ਕੋਲ ਵੀ ਆ ਕੇ ਗੱਲ ਪਈ ਗਈ ਕਿ ਤੁਹਾਡਾ ਸਰਕਾਰ ਕਿਥੇ ਜਿਹੜਾ ਉਹ ਇੰਨਾ ਹੋਇਆ ਔਰ ਮੈਂ ਤਾਂ ਸਮਝਦਾ ਸੀ ਕਿ ਸ਼ਾਇਦ ਅਕਾਲ ਤਖਸਾਲ ਦਾ ਹੁਕਮ ਜਿਹੜਾ ਹੈ ਉਹ ਵਿਸ਼ਵ ਵਿਆਪੀ ਸਿੱਖਾਂ 'ਤੇ ਲਾਗੂ ਹੁੰਦਾ ਹੈ ਪਰ ਕੱਲ ਪਤਾ ਲੱਗਾ ਮੈਨੂੰ ਕਿ ਨਹੀਂ ਅਕਾਲ ਤਖਸਾਲ ਦਾ ਹੁਕਮ ਜਿਹੜਾ ਕੇਵਲ ਅਕਾਲ ਤਖਸਾਲ ਦੀ ਇਹ ਇਹ ਡਿਚਾਰਦਵਾਰੀ ਹੈ ਉਹਦੇ ਅੰਦਰ ਹੀ ਹੁੰਦਾ ਤੇ ਉਹਦੇ ਅੰਦਰ ਹੀ ਖਤਮ ਹੋ ਜਾਂਦਾ ਔਰ ਇਹ ਜਿਹੜਾ ਕਾਲ ਸੁਨੇਹਾ ਸੀਗਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਇਹ ਲੱਗਦਾ ਨਹੀਂ ਕਿ 2 ਦਸੰਬਰ ਤੋਂ ਬਾਅਦ ਜਿਹੜਾ ਇਹ ਸਾਰਾ ਕੁਝ ਨਾਮਾ ਇਹ ਇੱਕ ਪਰਿਵਾਰ ਨੂੰ ਬਚਾਉਣ ਲਈ ਕੀਤਾ ਜਾ ਰਿਹਾ ਹੈ ਦੇਖੋ ਮੈਂ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਖੇਤਰੀ ਪਾਰਟੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਸਿੱਖਾਂ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸ਼ਹੀਦਾਂ ਦੀ ਸੰਸਥਾ ਹੈ ਔਰ ਸ਼ਹੀਦਾਂ ਦੇ ਸਿਰਾਂ ਤੇ ਜਿਵੇਂ ਕੱਲ ਪਰਸੋਂ ਕੱਲ 21 ਫਰਵਰੀ ਨੂੰ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ ਸੀ ਔਰ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਚਿਖਾ ਤੇ ਚਾਨਣ ਵਿੱਚ ਬਹਿ ਕੇ ਜਿਹੜੀ ਸ਼ਰਮਨਿਕ ਕਮੇਟੀ ਦਾ ਵਧਾਨ ਹੈ ਉਹ ਲਿਖਿਆ ਗਿਆ ਸੀ ਔਰ ਸਾਨੂੰ ਇਸ ਸੰਸਥਾ ਨੂੰ ਹਰ ਕੀਮਤ ਤੇ ਬਚਾ ਕੇ ਰੱਖਣਾ ਚਾਹੀਦਾ ਹੈ ਇਹਦੇ ਮਿਆਰ ਵਿੱਚ ਕਿਸੇ ਪ੍ਰਕਾਰ ਦੀ ਕੋਪਾਵੇਂ ਨਹੀਂ ਆਉਣੀ ਚਾਹੀਦੀ ਠੀਕ ਸਰ ਜਿਸ ਤਰ੍ਹਾਂ ਸਿੰਘ ਸਾਹਿਬ ਤੇ ਜਿੱਥੇ ਦਾਦਾ ਦੇ ਲੋਕ ਲਗਾਤਾਰ ਗਲਤ ਕਰਦੇ ਆ ਸਿਕੋਂ ਕਾਫੀ ਦੁੱਖ ਜਾਨ ਦੇ ਗਏ ਕਿ ਉਹਨਾਂ ਦੇ ਮਾਨਸਿਕ ਮਾਨਸਿਕ ਗੱਲ ਕੀਤੀ ਹੈ ਕਿ ਇਹ ਕਿੱਸਾ ਦੇ ਦੇ ਤੇ ਕੀ ਸੰਦੇਹ ਦੇਣਾ ਚਾਹੀਦਾ ਫਿਰ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਹਰ ਪਦਵੀ ਦਾ ਹਰ ਬੰਦੇ ਦਾ ਹਰ ਬਹਿਤਵੇਂ ਵਿੱਚ ਕਿਤੇ ਵੀ ਕੋਈ ਛੋਟਾ ਵੱਡਾ ਕੋਈ ਕੰਮ ਕਰਦਾ ਕੁਸੀ ਹਵਾ ਕਰਦਾ ਹਰ ਬੰਦਾ ਆਪੋ ਆਪਣਾ ਜਿਹੜਾ ਸਨਮਾਨ ਹੈ ਉਹ ਪਾਲਦਾ ਹੈ ਔਰ ਉਹਦਾ ਇਹ ਹੱਕ ਹੈ ਕਿ ਮੈਨੂੰ ਸਨਮਾਨ ਮਿਲਣਾ ਚਾਹੀਦਾ ਹੈ ਔਰ ਹਰ ਪਦਵੀ ਦਾ ਸਨਮਾਨ ਕਰਨਾ ਸਾਡਾ ਸਭ ਦਾ ਇੱਕ ਇੱਕ ਸਾਖੀ ਫਰਜ਼ ਹੈ ਅਕਾਲ ਪੱਠੇਕ ਦਿੱਤੇ ਕਾਟੂ ਹੋਇਆ ਸੀ ਇੱਥੇ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੈ ਉਹ ਸੰਗਤ ਰਾਹੀਂ ਹੋਣੀ ਚਾਹੀਦੀ ਇਹ ਦੇਖੋ ਇਹ ਵਿਧਾਨ ਬਣਿਆ ਹੋਇਆ ਹੈ ਕਿ ਆਪਾਂ ਐਵੇਂ ਨਹੀਂ ਕਰ ਸਕਦੇ ਕਿਉਂਕਿ ਇੱਕ ਵਿਧਾਨ ਹੈ 1925 ਦਾ ਐਕਟ ਬਣਿਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿਹੜੀ ਹੈ ਉਹ ਉਹਦੇ ਹ ਅਰਤੇ ਹੁੰਦੀ ਹੈ ਕੋਲ ਕਿਸੇ ਨੂੰ ਵੀ ਚਾਹੇ ਉਹਦਰ ਸਾਹਿਬਾਨ ਨੇ ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨ ਨੇ ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ ਉਹਨੂੰ ਲਾਉਣ ਦੀ